ਅੱਜ 22 ਸਤੰਬਰ 2025 ਤੋਂ ਸਾਡੇ ਦੇਸ਼ ਵਿੱਚ ਨਵਾਂ GST ਲਾਗੂ ਹੋ ਗਿਆ ਹੈ। ਮੋਦੀ ਸਰਕਾਰ ਨੇ ਇਸ ਨੂੰ ਆਮ ਲੋਕਾਂ ਲਈ ਦੀਵਾਲੀ ਗਿਫਟ ਦੱਸਿਆ ਹੈ। ਨਵੇਂ GST reform ਦੇ ਤਹਿਤ ਹੁਣ ਟੈਕਸ ਸਿਸਟਮ ਹੋਰ ਵੀ ਸਾਦਾ ਕਰ ਦਿੱਤਾ ਗਿਆ ਹੈ। ਇਸ ਨਾਲ ਘਰ ਦੇ ਖਰਚੇ ਤੇ ਜੇਬ ਦਾ ਬੋਝ ਦੋਵੇਂ ਘੱਟ ਹੋਣਗੇ। ਕਈ ਰੋਜ਼ਾਨਾ ਵਰਤੋਂ ਵਾਲੀਆਂ ਚੀਜ਼ਾਂ ਹੁਣ ਸਸਤੀਆਂ ਹੋ ਜਾਣਗੀਆਂ ਤੇ ਕੁਝ ਤੇ ਹੁਣ ਜ਼ੀਰੋ ਟੈਕਸ ਲੱਗੇਗਾ। ਪਹਿਲਾਂ GST ਦੇ ਚਾਰ ਸਲੈਬ ਸਨ, 5, 12, 18 ਤੇ 28%, ਪਰ ਹੁਣ ਸਿਰਫ ਤਿੰਨ ਸਲੈਬ ਹੀ ਹੋਣਗੇ। ਰੋਜ਼ਾਨਾ ਦੀਆਂ ਚੀਜ਼ਾਂ, ਕੁਝ ਦਵਾਈਆਂ, ਇੰਸ਼ੋਰੈਂਸ ਪਾਲਿਸੀਜ਼ ਤੇ ਹੁਣ 0% ਟੈਕਸ। ਬੇਸਿਕ ਗੁੱਡਸ ਤੇ ਕੁਝ ਸਰਵਿਸਾਂ ਤੇ 5% ਟੈਕਸ ਲੱਗੇਗਾ। ਘਰੇਲੂ ਸਮਾਨ, ਇਲੈਕਟ੍ਰੋਨਿਕਸ, ਸਟੈਂਡਰਡ ਗੁੱਡਸ ਤੇ 18%, ਲਗਜ਼ਰੀ ਆਈਟਮਸ ਅਤੇ ਹਾਨੀਕਾਰਕ ਚੀਜ਼ਾਂ ਤੇ 40% ਟੈਕਸ ਲੱਗੇਗਾ। ਇਸ ਨਾਲ ਰੋਜ਼ਾਨਾ ਦੀਆਂ ਚੀਜ਼ਾਂ ਹੋਣਗੀਆਂ ਸਸਤੀਆਂ, ਜਦਕਿ ਮਹਿੰਗੀਆਂ ਤੇ ਲਗਜ਼ਰੀ ਆਈਟਮਸ ਤੇ ਵੱਧ ਟੈਕਸ ਲੱਗੇਗਾ। ਹੁਣ ਲਾਈਫ ਇੰਸ਼ੋਰੈਂਸ ਪਾਲਿਸੀਜ਼ ਤੇ ਕੋਈ ਵੀ GST ਨਹੀਂ ਲੱਗੇਗਾ। ਹੈਲਥ ਇੰਸ਼ੋਰੈਂਸ ਪਾਲਿਸੀਜ਼ ਵੀ ਟੈਕਸ ਫ੍ਰੀ ਹੋ ਗਈਆਂ ਹਨ। ਇਸ ਨਾਲ ਲੋਕਾਂ ਦੀ ਪ੍ਰੀਮੀਅਮ ਅਮਾਊਂਟ ਘੱਟ ਹੋਵੇਗੀ ਤੇ ਬਚਤ ਵਧੇਗੀ। ਪਹਿਲਾਂ ਕਈ ਦਵਾਈਆਂ ਤੇ 12 ਜਾਂ 18% GST ਸੀ। ਹੁਣ ਇਹਨਾਂ ਨੂੰ 5% ਸਲੈਬ ਵਿੱਚ ਰੱਖਿਆ ਗਿਆ ਹੈ। ਪੂਰੀ ਛੁੱਟ ਨਹੀਂ ਦਿੱਤੀ ਗਈ ਤਾਂ ਜੋ ਦਵਾਈ ਕੰਪਨੀਆਂ ਇਨਪੁਟ ਟੈਕਸ ਕ੍ਰੈਡਿਟ ਦਾ ਫਾਇਦਾ ਲੈ ਸਕਣ। ਡੇਅਰੀ ਮਿਲਕ ਹੁਣ ਬਿਲਕੁਲ tax free. Plant based milk ਜਿਵੇਂ ਸੋਇਆ ਮਿਲਕ, ਆਮੰਡ ਮਿਲਕ ਹੁਣ 5% GST ਲੱਗੇਗਾ। ਫੇਸ ਪਾਊਡਰ ਤੇ ਸ਼ੈਂਪੂ ਵਰਗੇ ਪ੍ਰੋਡਕਟਸ ਹੁਣ ਸਸਤੇ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲਾ ਵੱਡੀਆਂ ਕੰਪਨੀਆਂ ਲਈ ਨਹੀਂ, ਸਿਰਫ ਟੈਕਸ ਸਿਸਟਮ ਨੂੰ ਈਜ਼ੀ ਤੇ ਕਲੀਅਰ ਬਣਾਉਣ ਲਈ ਕੀਤਾ ਗਿਆ ਹੈ। ਰੈਂਟ ਤੇ ਲੀਜ਼ ਤੇ ਨਵਾਂ ਰੂਲ। ਕੋਈ ਵੀ ਸਮਾਨ ਬਿਨਾਂ ਆਪਰੇਟਰ ਦੇ ਰੈਂਟ ਤੇ ਲੀਜ਼ ਤੇ ਦੇਣ ਤੇ ਉਹੀ GST ਲੱਗੇਗਾ ਜੋ ਉਸ ਦੀ ਸੇਲ ਪ੍ਰਾਈਸ ਤੇ ਲੱਗਦਾ ਹੈ। ਐਗਜ਼ਾਮਪਲ ਦੇ ਤੌਰ ਤੇ ਜੇ ਕਾਰ ਵੇਚਣ ਤੇ 18% GST ਲੱਗਦਾ ਹੈ ਤਾਂ ਰੈਂਟ ਤੇ ਵੀ 18% GST ਹੀ ਲੱਗੇਗਾ। ਹੁਣ ਆਯਾਤ ਕੀਤੀਆਂ ਚੀਜ਼ਾਂ, ਇੰਪੋਰਟਡ ਗੁੱਡਸ ਤੇ ਵੀ ਨਵੀਆਂ GST ਦਰਾਂ ਲਾਗੂ ਹੋਣਗੀਆਂ। IGST ਵੀ ਇਹਨਾਂ ਨਵੀਆਂ ਦਰਾਂ ਦੇ ਮੁਤਾਬਕ ਹੀ ਵਸੂਲਿਆ ਜਾਵੇਗਾ। ਰੋਡ ਟਰਾਂਸਪੋਰਟ ਜਿਵੇਂ ਬੱਸ ਜਾਂ ਟੈਕਸੀ ਤੇ 5% GST ਬਿਨਾਂ ITC ਤੇ। ਏਅਰ ਟਰੈਵਲ ਵਿੱਚ ਇਕੋਨਮੀ ਕਲਾਸ ਤੇ 5% GST ਅਤੇ ਬਿਜ਼ਨਸ ਕਲਾਸ ਤੇ 18% GST। Local delivery service ਤੇ GST, ਜੇ ਲੋਕਲ ਡਿਲੀਵਰੀ ਕੋਈ ਅਨਰਜਿਸਟਰਡ ਪਰਸਨ ਕਰ ਰਿਹਾ ਹੈ ਤੇ ਉਹ ਈ-ਕਾਮਰਸ ਪਲੇਟਫਾਰਮ ਰਾਹੀਂ ਹੈ, ਤਾਂ GST ਦੀ ਜ਼ਿੰਮੇਵਾਰੀ ਈ-ਕਾਮਰਸ ਕੰਪਨੀ ਦੀ ਹੋਵੇਗੀ। ਇਸ ਨਾਲ ਟੈਕਸ ਸਿਸਟਮ ਹੋਰ ਟਰਾਂਸਪੇਰੈਂਟ ਹੋਵੇਗਾ। ਹੁਣ 35 ਚੀਜ਼ਾਂ ਤੇ ਕੋਈ ਟੈਕਸ ਨਹੀਂ ਹੋਵੇਗਾ, ਜਿਵੇਂ ਪਨੀਰ, ਚੀਨੀ, ਪਰਾਂਠਾ, ਚਪਾਤੀ ਰੋਟੀ, UHT milk, exercise books, graph books, notebooks ਤੇ ਕਈ ਲਾਈਫ ਸੇਵਿੰਗ ਮੈਡੀਸਿਨਸ ਤੇ ਵੀ ਹੁਣ ਕੋਈ ਟੈਕਸ ਨਹੀਂ ਲੱਗੇਗਾ।
ਇਲੈਕਟ੍ਰੋਨਿਕਸ ਤੇ ਹਾਊਸਹੋਲਡ ਆਈਟਮਸ ਹੁਣ ਪਹਿਲਾਂ ਨਾਲੋਂ ਸਸਤੇ ਹੋ ਗਏ ਹੈ। ਪਹਿਲਾਂ ਏਸੀ, ਫਰਿੱਜ, ਵਾਸ਼ਿੰਗ ਮਸ਼ੀਨ ਤੇ 28% GST ਲੱਗਦਾ ਸੀ। ਹੁਣ ਇਹਨਾਂ ਨੂੰ 18% ਸਲੈਬ ਵਿੱਚ ਰੱਖਿਆ ਗਿਆ ਹੈ। ਕੀਮਤ ਵਿੱਚ ਅੰਦਾਜ਼ਨ ਕਮੀ: ਏਸੀ ਤੇ ਡਿਸ਼ਵਾਸ਼ਰ ਵਿੱਚ 35,000 ਤੋਂ 45,000 ਤੱਕ ਘੱਟ। ਫਰਿੱਜ ਤੇ ਵਾਸ਼ਿੰਗ ਮਸ਼ੀਨ 8 ਤੋਂ 9% ਤੱਕ ਕਮੀ। ਬਿਗ ਸਕਰੀਨ ਟੀਵੀ 32 ਇੰਚ ਤੋਂ ਵੱਧ ਕਾਫੀ ਘੱਟ ਕੀਮਤ ਹੋ ਗਈ ਹੈ। ਮੋਬਾਈਲ ਤੇ ਲੈਪਟਾਪ ਤੇ ਕੋਈ ਬਦਲਾਅ ਨਹੀਂ ਹੋਵੇਗਾ। ਇਹਨਾਂ ਤੇ ਪਹਿਲਾਂ ਵਾਂਗ 18% GST ਹੀ ਲੱਗੇਗਾ, ਕਿਉਂਕਿ ਇਹਨਾਂ ਤੇ ਪਹਿਲਾਂ ਹੀ PLI scheme ਦਾ ਫਾਇਦਾ ਹੈ। ਆਮ ਲੋਕਾਂ ਲਈ ਰਾਹਤ, ਰੋਜ਼ਾਨਾ ਦੀਆਂ ਕਈ ਚੀਜ਼ਾਂ ਹੁਣ ਬਿਲਕੁਲ ਸਸਤੀਆਂ ਹੋ ਜਾਣਗੀਆਂ। ਇਲੈਕਟ੍ਰੋਨਿਕਸ ਤੇ ਹਾਊਸਹੋਲਡ ਆਈਟਮਸ ਹੁਣ ਹਰ ਮੱਧ ਵਰਗ ਦਾ ਪਰਿਵਾਰ ਆਸਾਨੀ ਨਾਲ ਖਰੀਦ ਸਕੇਗਾ। ਲਗਜ਼ਰੀ ਆਈਟਮਸ ਹੋਣਗੀਆਂ ਮਹਿੰਗੀਆਂ, ਕਿਉਂਕਿ 40% GST ਲੱਗੇਗਾ। ਈ-ਕਾਮਰਸ ਸੈਕਟਰ ਹੋਰ ਟਰਾਂਸਪੇਰੈਂਟ ਤੇ ਟੈਕਸ ਇਵੇਜਨ ਘੱਟ। ਟੈਕਸ ਸਿਸਟਮ ਹੁਣ ਹੋ ਗਿਆ ਹੋਰ ਵੀ ਸਿੰਪਲ ਤੇ ਕਲੀਅਰ। ਇਸ ਤਰ੍ਹਾਂ ਨਵੇਂ GST ਨਾਲ ਆਮ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਰੋਜ਼ਾਨਾ ਦੀਆਂ ਚੀਜ਼ਾਂ ਸਸਤੀਆਂ ਹੋਈਆਂ ਹਨ ਤੇ ਟੈਕਸ ਸਿਸਟਮ ਹੁਣ ਹੋਰ ਵੀ ਸਿੰਪਲ ਤੇ ਈਜ਼ੀ ਹੋ ਗਿਆ ਹੈ। ਅੱਜ 22 ਸਤੰਬਰ 2025 ਤੋਂ ਸਾਡੇ ਦੇਸ਼ ਵਿੱਚ ਨਵਾਂ GST ਲਾਗੂ ਹੋ ਗਿਆ ਹੈ। ਮੋਦੀ ਸਰਕਾਰ ਨੇ ਇਸ ਨੂੰ ਆਮ ਲੋਕਾਂ ਲਈ ਦੀਵਾਲੀ ਗਿਫਟ ਦੱਸਿਆ ਹੈ। ਨਵੇਂ GST reform ਦੇ ਤਹਿਤ ਹੁਣ ਟੈਕਸ ਸਿਸਟਮ ਹੋਰ ਵੀ ਸਾਦਾ ਕਰ ਦਿੱਤਾ ਗਿਆ ਹੈ। ਇਸ ਨਾਲ ਘਰ ਦੇ ਖਰਚੇ ਤੇ ਜੇਬ ਦਾ ਬੋਝ ਦੋਵੇਂ ਘੱਟ ਹੋਣਗੇ। ਕਈ ਰੋਜ਼ਾਨਾ ਵਰਤੋਂ ਵਾਲੀਆਂ ਚੀਜ਼ਾਂ ਹੁਣ ਸਸਤੀਆਂ ਹੋ ਜਾਣਗੀਆਂ ਤੇ ਕੁਝ ਤੇ ਹੁਣ ਜ਼ੀਰੋ ਟੈਕਸ ਲੱਗੇਗਾ। ਪਹਿਲਾਂ GST ਦੇ ਚਾਰ ਸਲੈਬ ਸਨ, 5, 12, 18 ਤੇ 28%, ਪਰ ਹੁਣ ਸਿਰਫ ਤਿੰਨ ਸਲੈਬ ਹੀ ਹੋਣਗੇ। ਰੋਜ਼ਾਨਾ ਦੀਆਂ ਚੀਜ਼ਾਂ, ਕੁਝ ਦਵਾਈਆਂ, ਇੰਸ਼ੋਰੈਂਸ ਪਾਲਿਸੀਜ਼ ਤੇ ਹੁਣ 0% ਟੈਕਸ। ਬੇਸਿਕ ਗੁੱਡਸ ਤੇ ਕੁਝ ਸਰਵਿਸਾਂ ਤੇ 5% ਟੈਕਸ ਲੱਗੇਗਾ। ਘਰੇਲੂ ਸਮਾਨ, ਇਲੈਕਟ੍ਰੋਨਿਕਸ, ਸਟੈਂਡਰਡ ਗੁੱਡਸ ਤੇ 18%, ਲਗਜ਼ਰੀ ਆਈਟਮਸ ਅਤੇ ਹਾਨੀਕਾਰਕ ਚੀਜ਼ਾਂ ਤੇ 40% ਟੈਕਸ ਲੱਗੇਗਾ। ਇਸ ਨਾਲ ਰੋਜ਼ਾਨਾ ਦੀਆਂ ਚੀਜ਼ਾਂ ਹੋਣਗੀਆਂ ਸਸਤੀਆਂ, ਜਦਕਿ ਮਹਿੰਗੀਆਂ ਤੇ ਲਗਜ਼ਰੀ ਆਈਟਮਸ ਤੇ ਵੱਧ ਟੈਕਸ ਲੱਗੇਗਾ। ਹੁਣ ਲਾਈਫ ਇੰਸ਼ੋਰੈਂਸ ਪਾਲਿਸੀਜ਼ ਤੇ ਕੋਈ ਵੀ GST ਨਹੀਂ ਲੱਗੇਗਾ। ਹੈਲਥ ਇੰਸ਼ੋਰੈਂਸ ਪਾਲਿਸੀਜ਼ ਵੀ ਟੈਕਸ ਫ੍ਰੀ ਹੋ ਗਈਆਂ ਹਨ। ਇਸ ਨਾਲ ਲੋਕਾਂ ਦੀ ਪ੍ਰੀਮੀਅਮ ਅਮਾਊਂਟ ਘੱਟ ਹੋਵੇਗੀ ਤੇ ਬਚਤ ਵਧੇਗੀ। ਪਹਿਲਾਂ ਕਈ ਦਵਾਈਆਂ ਤੇ 12 ਜਾਂ 18% GST ਸੀ। ਹੁਣ ਇਹਨਾਂ ਨੂੰ 5% ਸਲੈਬ ਵਿੱਚ ਰੱਖਿਆ ਗਿਆ ਹੈ। ਪੂਰੀ ਛੁੱਟ ਨਹੀਂ ਦਿੱਤੀ ਗਈ ਤਾਂ ਜੋ ਦਵਾਈ ਕੰਪਨੀਆਂ ਇਨਪੁਟ ਟੈਕਸ ਕ੍ਰੈਡਿਟ ਦਾ ਫਾਇਦਾ ਲੈ ਸਕਣ। ਡੇਅਰੀ ਮਿਲਕ ਹੁਣ ਬਿਲਕੁਲ tax free. Plant based milk ਜਿਵੇਂ ਸੋਇਆ ਮਿਲਕ, ਆਮੰਡ ਮਿਲਕ ਹੁਣ 5% GST ਲੱਗੇਗਾ। ਫੇਸ ਪਾਊਡਰ ਤੇ ਸ਼ੈਂਪੂ ਵਰਗੇ ਪ੍ਰੋਡਕਟਸ ਹੁਣ ਸਸਤੇ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲਾ ਵੱਡੀਆਂ ਕੰਪਨੀਆਂ ਲਈ ਨਹੀਂ, ਸਿਰਫ ਟੈਕਸ ਸਿਸਟਮ ਨੂੰ ਈਜ਼ੀ ਤੇ ਕਲੀਅਰ ਬਣਾਉਣ ਲਈ ਕੀਤਾ ਗਿਆ ਹੈ। ਰੈਂਟ ਤੇ ਲੀਜ਼ ਤੇ ਨਵਾਂ ਰੂਲ। ਕੋਈ ਵੀ ਸਮਾਨ ਬਿਨਾਂ ਆਪਰੇਟਰ ਦੇ ਰੈਂਟ ਤੇ ਲੀਜ਼ ਤੇ ਦੇਣ ਤੇ ਉਹੀ GST ਲੱਗੇਗਾ ਜੋ ਉਸ ਦੀ ਸੇਲ ਪ੍ਰਾਈਸ ਤੇ ਲੱਗਦਾ ਹੈ। ਐਗਜ਼ਾਮਪਲ ਦੇ ਤੌਰ ਤੇ ਜੇ ਕਾਰ ਵੇਚਣ ਤੇ 18% GST ਲੱਗਦਾ ਹੈ ਤਾਂ ਰੈਂਟ ਤੇ ਵੀ 18% GST ਹੀ ਲੱਗੇਗਾ। ਹੁਣ ਆਯਾਤ ਕੀਤੀਆਂ ਚੀਜ਼ਾਂ, ਇੰਪੋਰਟਡ ਗੁੱਡਸ ਤੇ ਵੀ ਨਵੀਆਂ GST ਦਰਾਂ ਲਾਗੂ ਹੋਣਗੀਆਂ। IGST ਵੀ ਇਹਨਾਂ ਨਵੀਆਂ ਦਰਾਂ ਦੇ ਮੁਤਾਬਕ ਹੀ ਵਸੂਲਿਆ ਜਾਵੇਗਾ। ਰੋਡ ਟਰਾਂਸਪੋਰਟ ਜਿਵੇਂ ਬੱਸ ਜਾਂ ਟੈਕਸੀ ਤੇ 5% GST ਬਿਨਾਂ ITC ਤੇ। ਏਅਰ ਟਰੈਵਲ ਵਿੱਚ ਇਕੋਨਮੀ ਕਲਾਸ ਤੇ 5% GST ਅਤੇ ਬਿਜ਼ਨਸ ਕਲਾਸ ਤੇ 18% GST। Local delivery service ਤੇ GST, ਜੇ ਲੋਕਲ ਡਿਲੀਵਰੀ ਕੋਈ ਅਨਰਜਿਸਟਰਡ ਪਰਸਨ ਕਰ ਰਿਹਾ ਹੈ ਤੇ ਉਹ ਈ-ਕਾਮਰਸ ਪਲੇਟਫਾਰਮ ਰਾਹੀਂ ਹੈ ਤਾਂ GST ਦੀ ਜ਼ਿੰਮੇਵਾਰੀ ਈ-ਕਾਮਰਸ ਕੰਪਨੀ ਦੀ ਹੋਵੇਗੀ। ਇਸ ਨਾਲ ਟੈਕਸ ਸਿਸਟਮ ਹੋਰ ਟਰਾਂਸਪੇਰੈਂਟ ਹੋਵੇਗਾ। ਹੁਣ 35 ਚੀਜ਼ਾਂ ਤੇ ਕੋਈ ਟੈਕਸ ਨਹੀਂ ਹੋਵੇਗਾ, ਜਿਵੇਂ ਪਨੀਰ, ਚੀਨੀ, ਪਰਾਂਠਾ, ਚਪਾਤੀ ਰੋਟੀ, UHT milk, exercise books, graph books, notebooks ਤੇ ਕਈ ਲਾਈਫ ਸੇਵਿੰਗ ਮੈਡੀਸਿਨਸ ਤੇ ਵੀ ਹੁਣ ਕੋਈ ਟੈਕਸ ਨਹੀਂ ਲੱਗੇਗਾ। ਇਲੈਕਟ੍ਰੋਨਿਕਸ ਤੇ ਹਾਊਸਹੋਲਡ ਆਈਟਮਸ ਹੁਣ ਪਹਿਲਾਂ ਨਾਲੋਂ ਸਸਤੇ ਹੋ ਗਏ ਹੈ। ਪਹਿਲਾਂ AC, fridge, washing machine ਤੇ 28% GST ਲੱਗਦਾ ਸੀ। ਹੁਣ ਇਹਨਾਂ ਨੂੰ 18% ਸਲੈਬ ਵਿੱਚ ਰੱਖਿਆ ਗਿਆ ਹੈ। ਕੀਮਤ ਵਿੱਚ ਅੰਦਾਜ਼ਨ ਕਮੀ: AC ਤੇ ਡਿਸ਼ਵਾਸ਼ਰ ਵਿੱਚ 35,000 ਤੋਂ 45,000 ਤੱਕ ਘੱਟ। ਫਰਿੱਜ ਤੇ ਵਾਸ਼ਿੰਗ ਮਸ਼ੀਨ 8 ਤੋਂ 9% ਤੱਕ ਕਮੀ। ਬਿਗ ਸਕਰੀਨ TV 32 inch ਤੋਂ ਵੱਧ ਕਾਫੀ ਘੱਟ ਕੀਮਤ ਹੋ ਗਈ ਹੈ। ਮੋਬਾਈਲ ਤੇ ਲੈਪਟਾਪ ਤੇ ਕੋਈ ਬਦਲਾਅ ਨਹੀਂ ਹੋਵੇਗਾ। ਇਹਨਾਂ ਤੇ ਪਹਿਲਾਂ ਵਾਂਗ 18% GST ਹੀ ਲੱਗੇਗਾ, ਕਿਉਂਕਿ ਇਹਨਾਂ ਤੇ ਪਹਿਲਾਂ ਹੀ PLI scheme ਦਾ ਫਾਇਦਾ ਹੈ। ਆਮ ਲੋਕਾਂ ਲਈ ਰਾਹਤ, ਰੋਜ਼ਾਨਾ ਦੀਆਂ ਕਈ ਚੀਜ਼ਾਂ ਹੁਣ ਬਿਲਕੁਲ ਸਸਤੀਆਂ ਹੋ ਜਾਣਗੀਆਂ। ਇਲੈਕਟ੍ਰੋਨਿਕਸ ਤੇ ਹਾਊਸਹੋਲਡ ਆਈਟਮਸ ਹੁਣ ਹਰ ਮੱਧ ਵਰਗ ਦਾ ਪਰਿਵਾਰ ਆਸਾਨੀ ਨਾਲ ਖਰੀਦ ਸਕੇਗਾ। ਲਗਜ਼ਰੀ ਆਈਟਮਸ ਹੋਣਗੀਆਂ ਮਹਿੰਗੀਆਂ, ਕਿਉਂਕਿ 40% GST ਲੱਗੇਗਾ। ਈ-ਕਾਮਰਸ ਸੈਕਟਰ ਹੋਰ ਟਰਾਂਸਪੇਰੈਂਟ ਤੇ ਟੈਕਸ ਇਵੇਜਨ ਘੱਟ। ਟੈਕਸ ਸਿਸਟਮ ਹੁਣ ਹੋ ਗਿਆ ਹੋਰ ਵੀ ਸਿੰਪਲ ਤੇ ਕਲੀਅਰ। ਇਸ ਤਰ੍ਹਾਂ ਨਵੇਂ GST ਨਾਲ ਆਮ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਰੋਜ਼ਾਨਾ ਦੀਆਂ ਚੀਜ਼ਾਂ ਸਸਤੀਆਂ ਹੋਈਆਂ ਹਨ ਤੇ ਟੈਕਸ ਸਿਸਟਮ ਹੁਣ ਹੋਰ ਵੀ ਸਿੰਪਲ ਤੇ ਈਜ਼ੀ ਹੋ ਗਿਆ ਹੈ।